ਮਿੱਤਰੋ, ਰੈੱਡ ਹਾਰਸ ਖੜਾ ਆਪਣੇ ਘਰੇ ਤੇ ਪਾਈ ਵੀ ਆਪਾਂ ਪੱਲੀ ਪਾਤੀ ਸ਼ੋਅ ਤੇ। ਮੈਂ ਧੁੱਪ ਜ਼ਿਆਦੇ ਆ, ਪੇਟੀ ਕਰੀ ਜਾਂਦੇ ਤਿਆਰ। ਲੱਗਿਆ ਵਾ ਛੋਟਾ ਮਿਸਤਰੀ, ਇਹ ਚੈੱਕ ਕਰੋ, ਐਨ ਪੂਰਾ ਸਫਾਈ ਨਾਲ ਕੰਮ ਕਰੀ ਜਾਂਦਾ। ਪੂਰਾ ਘੈਂਟ ਕੰਮ ਕਰਾਂਗੇ, ਤਸੱਲੀਆਂ ਕਰਾਊਗਾ ਸਿਸਟਮ, ਹਨਾ ਮਿਸਤਰੀ?
ਹਾਂਜੀ।
ਕਰਾਉਂਗੇ ਤਸੱਲੀਆਂ?
ਜਮਾਂ।
ਹਾਂ, ਕਹਿੰਦੇ ਬੰਦੇ ਕੁੱਟਣ ਵਾਲਾ ਸਿਸਟਮ ਬਣਾਉਣਾ ਹੈ, ਜਿਹੜਾ ਬੈਠਿਆ ਕਰੂ ਉੱਤੇ ਕੁੱਟ ਖਾਇਆ ਕਰੂ। ਸਿਸਟਮ ਕੁੱਟਿਆ ਕਰੂ, ਬੰਦਾ ਕੁੱਟ ਖਾਇਆ ਕਰੂ, ਇਹੋ ਜਿਹਾ ਸਿਸਟਮ ਲਾਉਣਾ ਹੈ। ਸਪੀਕਰ ਪਾਈ ਜਾਂਦੇ ਆ, ਜਾਂ ਸਪੀਕਰ ਪਾ ਦੇ ਸਾਈਡਾਂ ਵਾਲੇ, ਫਰੰਟ ਵਾਲਾ ਰਹਿੰਦਾ ਸਿਸਟਮ ਸਾਰਾ ਹੀ। ਸਾਈਡਾਂ ਵਾਲੇ ਸਪੀਕਰ ਪਾ ਕੇ ਜਾਲੀਆਂ ਦੇ ਪੇਚ ਲਾਉਣ ਵਾਲੇ ਰਹਿ ਗਏ, ਸਪੀਕਰਾਂ ਦੇ ਲਾਈ ਜਾਂਦਾ। ਜਾਲੀਆਂ ਦੇ ਪੱਤੀਆਂ ਲਾ ਕੇ ਜਮਾਂ ਕਰ ਦਾਂਗੇ ਰੈਡੀ ਕੁਛ ਕੁ ਸਮੇਂ ਤੱਕ ਸਪੀਕਰਾਂ ਨੂੰ ਕੰਪਲੀਟ। ਸਮਾਨ ਸਮੂਨ ਸਾਰਾ ਖਿੰਡਿਆ ਪਿਆ ਭਰਾਵੋ ਚਾਰੇ ਪਾਸੇ। ਕੁਛ ਕੁ ਸਾਡੇ ਕੋਲੇ ਸਾਈਕਲ ਖੜਾ, ਇਹਦੀ ਟੋਕਰੀ ਨੇ ਸਾਥ ਦਿੱਤਾ ਸਾਡਾ, ਟੁੱਟੀ ਭੱਜੀ ਨੇ। ਸਮਾਨ ਇਹਦਾ ਖਿੰਡਿਆ ਪਿਆ, ਜਗ੍ਹਾ ਥੋੜ੍ਹੀ ਜਿਹੀ ਘੱਟ ਆ ਘਰੇ। ਅੱਗੇ ਗੱਡੀ ਖੜ੍ਹੀ ਆ, ਟਰੈਕਟਰ ਖੜ੍ਹਾ, ਢਲਾਣ ਆ ਥੋੜ੍ਹੀ ਜਿਹੀ, ਤੇ ਬਾਈਕ ਵੀ ਆਪਣੀ ਇੱਧਰ ਖੜ੍ਹੀ ਹੈ ਸਾਈਡ 'ਤੇ। ਮਿਸਤਰੀ ਪੂਰਾ ਐਨ ਲੱਗਿਆ ਪਿਆ, ਪੱਤੀਆਂ ਪੁੱਤੀਆਂ ਕਹਿੰਦਾ ਇਹ ਜਚਾ ਕੇ ਲਾਊਗਾ।